ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਹੁਤ ਖੂਬਸੂਰਤ ਜਿਹਾ ਆਰਟੀਕਲ ਅੱਜ ਲਾਂਚ ਕਰਨ ਜਾ ਰਹੇ ਹਾਂ ਜੀ। ਦਾਣੇਦਾਰ ਕੱਪੜਾ, ਅਲਪਾਈਨ ਪਸ਼ਮੀਨਾ ਜੀ। ਸਭ ਨੂੰ ਪਤਾ ਹੀ ਹੈ ਇਸ ਫੈਬਰਿਕ ਬਾਰੇ ਜੀ। ਸਰਦੀਆਂ ਦੇ ਪਾਉਣ ਲਈ ਇਹ ਫੈਬਰਿਕ ਹੁੰਦਾ ਤੇ ਖਾਸੀਅਤ ਇਹਦੀ ਇਹ ਆ ਜੀ, ਇੱਕ ਤਾਂ ਜ਼ਿਆਦਾ ਫਲਫੀ ਨਹੀਂ ਹੁੰਦਾ, ਫੁੱਲਵਾਂ ਫੁੱਲਵਾਂ ਨਹੀਂ ਹੁੰਦਾ, ਬੜਾ ਸੌਫਟ ਫਿਨਿਸ਼ ਵਾਲਾ ਫੈਬਰਿਕ ਹੁੰਦਾ। ਦੂਜੀ ਖਾਸ ਗੱਲ ਇਹਦੀ ਹੈਗੀ ਆ ਕਿ ਇਹ ਤੇ ਬੁਰ ਨਹੀਂ ਆਉਂਦੀ ਜੀ। ਦਾਣੇਦਾਰ ਕੱਪੜਾ ਆ, ਇਹਨੇ ਬੁਰ ਛੱਡਣੀ ਨਹੀਂ ਜੀ। ਤੇ ਰੇਟ ਮੈਂ ਦੇਣ ਜਾ ਰਿਹਾ ਬਹੁਤ ਵਾਜਬ ਜੀ। ਇਹ ਵਧੀਆ ਕੁਆਲਿਟੀ ਦਾ ਆਲ ਓਵਰ ਸੂਟ ਚੁੰਨੀ ਤੋਂ ਬਿਨਾਂ ਆਪਾਂ ਪਹਿਲਾਂ 600 ਵੇਚਿਆ ਸੀਗਾ। ਬੜੇ ਗਾਹਕ ਕਹਿੰਦੇ ਸੀ ਕਿ ਚੁੰਨੀ ਨਾਲ ਵੱਖਰੀ ਡਾਈ ਕਰਾ ਦਿਓ ਜਾਂ ਇਦਾਂ, ਬਹੁਤ ਭੇਜੀਆਂ ਵੀ ਆ ਡਾਈ ਕਰਾ ਕਰਾ, ਪਰ ਹੁਣ ਤੁਹਾਡਾ ਕੰਮ ਥੋੜਾ ਸੌਖਾ ਕਰਤਾ ਆਪਾਂ। ਹੁਣ ਚੁੰਨੀਆਂ ਪਹਿਲਾਂ ਹੀ ਆਪਾਂ ਨਾਲ ਰੈਡੀ ਕਰ ਦਿੱਤੀਆਂ ਜੀ। ਹੁਣ ਤੁਹਾਨੂੰ ਸੂਟ ਦੇਣ ਜਾ ਰਿਹਾ ਵਿਦ ਚੁੰਨੀ 690। ਰਾਈਟ, ਸਹੀ ਸੁਣਿਆ ਤੁਸੀਂ ਜੀ, ਵਿਦ ਚੁੰਨੀ ਦਊਂਗਾ। ਸਿਰਫ 90 ਰੁਪਏ ਐਕਸਟਰਾ ਲੱਗੇ ਤੇ ਚੁੰਨੀ ਤੁਹਾਨੂੰ ਨਾਲ ਮਿਲ ਗਈ ਜੀ। ਇਸ ਤੋਂ ਫਾਇਦੇ ਵਾਲੀ ਡੀਲ ਕੁਛ ਨਹੀਂ ਮਿਲਣੀ। ਆਲ ਓਵਰ ਸੂਟ ਦਾਣੇਦਾਰ ਕੱਪੜੇ ਦਾ, ਨਾਲ ਹਾਫ ਪਿਓਰ ਦੀ ਚੁੰਨੀ, 690, ਪਲੱਸ ਡਿਲੀਵਰੀ ਫ੍ਰੀ ਜੀ। ਡਿਲੀਵਰੀ ਵੀ ਫ੍ਰੀ ਤੇ ਨਾਲ ਗਿਫਟ ਕੂਪਨ ਵੀ। ਫਸਟ ਕਲਰ ਆ ਗਿਆ ਵਾਈਨ ਸ਼ੇਡ, ਸੈਕਿੰਡ ਆ ਗਿਆ ਇਹ 'ਚ ਬਹੁਤ ਹੀ ਪਿਆਰਾ ਪਿਆਰਾ ਨੇਵੀ ਬਲੂ ਸ਼ੇਡ ਜੀ। ਇਹਨੂੰ ਚਾਹੇ ਲਗਵਾਣੀ ਹੋਈ ਨਾ, ਇਦਾਂ ਦੀ ਸਕਿਨ ਕਲਰ ਦੀ ਬਰੀਕ ਜਿਹੀ ਲੈਸ ਲਵਾ ਦਿਓ ਚਾਰੇ ਪਾਸੇ ਤੇ ਸੂਟ ਬਹਿ ਜਾ ਬਹਿ ਜਾ ਬਣ ਜਾਊਗਾ, ਪੂਰਾ ਬਹਿ ਜਾ ਬਹਿ ਜਾ। ਆਹ ਚੱਕੋ ਜੀ ਨੈਕਸਟ ਰਸਟ ਕਲਰ ਦੀ। ਚਾਹੇ ਸੂਟ ਨਾਲ ਦੀ ਵੀ ਪੱਟੀ ਲਾਣੀ ਆ, ਉਹ ਵੀ ਲਾ ਸਕਦੇ ਆ। ਚਾਰੇ ਪਾਸੇ ਸੂਟ ਨਾਲ ਦੀ ਪੱਟੀ ਵੀ ਲੱਗ ਸਕਦੀ ਆ। ਉਸ ਤੋਂ ਨੈਕਸਟ ਆ ਗਿਆ ਮਹਿੰਦੀ। ਚਾਰ ਰੰਗਾਂ ਦਾ ਖੂਬਸੂਰਤ ਜਿਹਾ colour chart. Costing is just 600।